ਮੇਰਾ ਨਾਮ ਇਕਿਸ਼ਨ ਕੁਮਾਰ ਅੱਜ ਕੀ ਗੱਲ ਹੈ ਤੇ ਕੌਣ ਹੈ ਤੁਹਾਡਾ ਕੀ ਰਿਸ਼ਤਾ ਮੇਰੀ ਵੱਡੀ ਸਿਸਟਰ ਆ ਮੈਂ ਬ੍ਰਦਰ ਐ ਦਾ ਛੋਟਾ ਮੈਂ ਆ ਸਬਜੀ ਮੰਡੀ ਵੱਲ ਕੰਮ ਕਰਦਾ ਹਾਂ ਮੈਂ ਆਪਣਾ ਕੰਮ ਕਰ ਰਿਹਾ ਨਾ ਮੇਰੇ ਭਾਂਜੇ ਦਾ ਮੈਨੂੰ ਹੋਣਾ ਆ ਕਿ ਮਾਮਾਈ ਮੰਮੀ ਪੂਰੀ ਹੋ ਗਈ ਆ ਮੈਂ ਨਹੀਂ ਮੈਨੂੰ ਦੱਸ ਕਹਿੰਦਾ ਨਹੀਂ ਸੱਚੀ ਪੂਰੀ ਹੋ ਗਈ ਆ ਮੈਂ ਉਸੇ ਟਾਈਮ ਆਪਣਾ ਕੰਮ ਛੱਡ ਕੇ ਮੰਡੀਓ ਇਨਾਰੇ ਘਰ ਆਵਾਂ ਆਂਦਿਆਂ ਨੂੰ ਵੇਖਿਆ ਭੈਣੇ ਤੇ ਪੂਰੀ ਹੋਈ ਮੈਂ ਉਹ ਸੀਰ ਉਹਦਾ ਗਰਮੀ ਗਾ ਜਮਲਕੀ ਜਿਦਾ ਹੋਣਾ ਹੀ 15 20 ਮਿੰਟ ਪਹਿਲਾਂ ਮੌਤ ਹੋਈ ਹੁੰਦੀ ਆ ਦੀ ਮਜ਼ਰੀ ਦੇ ਵੇਖਿਆ ਮਾਤਮੂ ਉਹ ਨੀਲਾ ਆਇਆ ਹੀਗਾ ਮੈਂ ਉਹਕੇ ਕਹਿਆ ਮੈਂ ਪੋਸਟਮਾਰਟਮ ਕਰਾਣਾ ਮੇਰਾ ਪੰਜਾ ਮੇਰਾ ਜੀਜਾ ਮੇਰੇ ਜੀਜੇ ਦਾ ਭਰਾ ਆ ਨਾ ਬੱਬੂ ਆ ਤੇ ਹਾਰੇ ਮੇਰੇ ਗੱਲ ਪੈ ਗਏ ਜਿੰਨੇ ਉਹਨਾਂ ਦੇ ਰਿਸ਼ਤੇਦਾਰੀ ਸਾਰੇ ਮੇਰੇ ਗੱਲ ਪਏ ਮੈਂ ਆਪਣੀ ਜਾਨ ਬਚਾ ਕੇ ਭੱਜਿਆ ਮੇਰੇ ਗੱਲ ਲਿਆ ਨਿਸ਼ਾਨ ਪਏ ਹਾਰੇ ਖੂਨ ਖਾਨ ਲੱਗਾ ਸਾਰਾ ਇਹ ਮੇਰੇ ਗੱਲ ਪਏ ਹਾਰੇ ਮੈਂ ਆਪਣੀ ਜਾਨ ਬਚਾ ਕੇ ਭੱਜਿਆ ਕੋਈ ਸਿਵਲ ਦੇ ਵਿੱਚ ਮੁਲਾਜ਼ਮ ਹੈਗਾ ਹੀਗਾ ਉਹਨੇ ਮੈਨੂੰ ਆਪਣੀ ਐਕਟਿਵਾ ਦੇ ਬਾਕੇ ਥਾਣਾ ਬੀਟ ਵੀ ਜਿੰਦੇ ਵਿੱਚ ਛੱਡਿਆ ਕਿ ਲੜਾਈ ਦਾ ਕੀ ਕਾਰਨ ਲੜਾਈ ਦਾ ਕਾਰਨ ਹੈ ਹੀ ਮੈਂ ਆਪਣੇ ਪੰਜੇ ਨੂੰ ਕਹਿੰਦਾ ਜੀ ਉਹ ਮੈਨੂੰ ਕਹਿੰਦੇ ਆਪਾਂ ਪੋਸਟਮਾਰਟਮ ਨਹੀਂ ਕਰੋਂ ਦੇਣਾ ਸਾਡੇ ਘਰ ਦੇ ਵਿੱਚ ਸਾਡਾ ਘਰ ਉਜੜ ਜਾਣਾ ਮੈਂ ਤੁਹਾਡਾ ਘਰ ਮੇਰੀ ਭੈਣ ਤੇ ਚਲ ਗਈ ਮੇਰੀ ਮੇਰੀ ਮਾਂ ਵੀ ਮਰ ਗਈ ਮੇਰੀ ਭੈਣ ਵੀ ਮਰ ਗਈ ਮੇਰਾ ਮੇਰੀ ਮਾਵਾ ਵਰਗੀ ਭੈਣੇ ਉਹ ਮਰ ਗਈ ਮੇਰੇ ਤੋਂ ਮੇਰੇ ਭਾਈ ਮੇਰੇ ਭਾਏ ਤੋਂ ਹੀ ਮਰ ਗਏ ਮੈਂ ਆਪਣਾ ਇਨਸਾਫ ਮੰਗਦਾ ਮੈਨੂੰ ਮਾਰਿਆ ਮੇਰੀ ਭੈਣ ਦਾ ਹਿਸਾਬ ਚਾਹੀਦਾ ਮੈਨੂੰ ਕਿਹਨਾਂ ਕੀ ਆ ਮੈਨੂੰ ਆ ਮੈਨੂੰ ਆ ਸ਼ੱਕ ਆ ਕਿ ਮੇਰੇ ਭਨੇਵੇਂ ਨੇ ਜਾਂ ਮੇਰੇ ਜੀਜੇ ਨੇ ਜਾਂ ਮੇਰੀ ਜੀਜੇ ਦੀ ਨੂੰਹ ਨੇ ਉਹਨੇ ਕੁਝ ਦੇਖ ਕੇ ਮਾਰਤਾ ਵਾ ਕਿਉਂ ਤੁਸੀਂ ਮੈਂ ਇਨਸਾਫ ਮੰਗਦਾ ਮਾਰੇ ਮੈਂ ਹੋਰ ਕੁਝ ਨਹੀਂ ਜਾਂਦਾ ਨਾ ਮੈਨੂੰ ਕੋਈ ਚਾਹੀਦਾ ਜਿਹੜੀ ਜਾਣ ਵਾਲੀ ਚੱਲ ਗਈ ਹੈ। ਅਸੀਂ ਪੋਸਟਮਾਰਟਮ ਕਰਾਉਣਾ ਚਾਹੁੰਦਾ ਮੈਂ। ਦਰਖਾਸਤ ਪਰ ਕੰਪਲੇਨ ਮੈਂ ਦਿੱਤੀ ਹੈ ਭਾਈ ਬੀ ਡਿਵੀਜ਼ਨ ਖਾਣੇ ਦੀ। ਮਰਾਜ਼ਮ ਆਏ ਹੈ ਜੀ ਮੇਰੇ ਨਾਲ ਆਏ ਉਸੇ ਟਾਈਮ ਮੇਰੇ ਨਾਲ ਦਰੇ। ਕੀ ਹੋਣ ਕੀ ਅਗਲੀ ਕੀ ਜਾਂਚ ਕੀਤੀ ਜਾ ਰਹੀ ਹੈ? ਮੈਂ ਕਹਿੰਦਾ ਜਾਂਚ ਰਨ ਕਰੰਡੇ ਹਰੀ ਮੈਂ ਹੁਣੇ ਮੰਗ ਕਰਦਾ ਮੇਰਾ ਭੈਣ ਦਾ ਪੋਸਟਮਾਰਟਮ ਹੋਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ। ਉਹ ਹੈ ਮੇਰੀ ਭੈਣ ਨਾਲ ਗਲਤ ਹੋਇਆ ਹਾਰੇ ਮਲੇ ਜਿੱਥੇ ਤੱਕ ਨਹੀਂ ਮਲੇ ਜਿੱਥੇ ਮੇਰੇ ਨਾਲ ਮਿਲਣਾ ਵਰਤਨਾ ਹੈ ਤੁਸੀਂ ਪੁੱਛ ਸਕਦੇ ਮੇਰੀ ਭੈਣ ਦਾ ਨੈਚਰ ਕਿਦਾਂ ਦਾ ਸੀ ਇਹ ਉਹ ਕਿ ਸਾਰਾ ਪੂਰਾ ਕਲੀ ਜੇ ਉਹ ਇੱਕ 20 ਬਰਖਲਾਪ ਉਹਦੇ ਹੋਏ ਮੈਂ ਇਥੇ ਕਾਰਵਾਈ ਬਤ ਕਰਾਦਾ ਅੱਛੇ ਕਨੇ ਕਨੇ ਕਲਾ ਕਲਾ ਮੁੰਡਾ ਸਵਾ ਸਾਲ ਡੇਰ ਸਾਲ ਦੇ ਵਿਆਹ ਨੂੰ ਆ ਜਦੋਂ ਦਾ ਵਿਆਹ ਆ ਉਹਦਾ ਉਹਦਾ 5 6 ਮਹੀਨੇ ਬਾਅਦ ਵਿਆਹ ਤੋਂ ਬਾਅਦ ਨਾਲ ਕਰਕੇ ਚਲੀ ਗਿਆ ਤੇ ਜੀਜਾ ਮੇਰਾ ਮੈਂ ਆ 15 20 ਦਿਨ ਮਹੀਨਾ ਪਹਿਲਾਂ ਮੇਰੇ 20 ਦਿਨ ਪਹਿਲਾਂ ਭੈਣ ਦੀ ਘਰ ਆਈ ਸਾਡੇ ਜੀਜੇ ਮੇਰੇ ਨੇ ਸਾਡੇ ਘਰ ਮੇਰੇ ਪਿਓਰੇ ਸਾਹਮਣੇ ਚ ਮਾਰੀਆਂ ਮੇਰੀ ਭੈਣ ਜੀਜੇ ਮੇਰੇ ਨੇ ਪਿਓ ਮੇਰੇ ਨੇ ਫਿਰ ਕੋਈ ਗੱਲ ਨਹੀਂ ਕੀਤੀ ਨਹੀਂ ਤੇਰਾ ਘਰ ਹੋਈ ਆ ਕੋਈ ਨਹੀਂ ਤੇਰਾ ਖਜ਼ਮਾ ਮਾਰਦਾ ਕੋਈ ਗੱਲ ਨਹੀਂ ਸਾਡੇ ਦਿਲ ਜਹ ਮਾਸਾ ਵੀ ਪਣੇ ਹੁੰਦੀ ਕਿ ਆਦੀ ਭੈਣ ਨੂੰ ਇਦਾਂ ਆਣਾ ਇਹਨਾਂ ਨੇ ਮਾਰ ਦੇਣਾ ਆਪਾਂ ਉਦੋਂ ਆਪਣੀ ਭੈਣ ਦੀ ਫਿਕਰ ਹੋਉਂਦੀ ਤੁਸੀਂ ਜੇ ਤੋ ਆਕੇ ਦੇਖਿਆ ਤੇ ਇਹ ਜੀ ਭੈਣ ਜੀ ਨੂੰ ਲਾ ਦੇਖੋ ਕਿ ਜਿੰਨੇ ਜੱਤੀ ਕੋ ਉਹਨਾਂ ਦੇ ਨਿਸ਼ਾਨ ਕੋਈ ਨਿਸ਼ਾਨ ਹੈਗਾ ਗੱਲੇ ਤੇ ਨਿਸ਼ਾਨ ਹੈਗਾ ਛੋਡੀ ਦੇ ਛੱਟ ਦਾ ਨਿਸ਼ਾਨ ਹੈਗਾ ਕੀ ਸਮੇਂ ਦੇ ਕੀ ਇਹ ਨੈਚੁਰਲ ਡੈਥ ਨੈਚੁਰਲ ਡੈਥ ਨਹੀਂ ਗਈ ਨਾ ਕੋਈ ਨੂੰ ਬਿਮਾਰੀ ਗਈ ਨਾ ਕੋਈ ਟੈਗ ਨਾ ਕੋਈ ਸ਼ੂਗਰ ਨਾ ਕੋਈ ਵੀਪੀ ਨਾ ਕੋਈ ਬੈਡ ਰਿਲੇਸ਼ਨ ਕੁਝ ਨਹੀਂ ਮੰਗ ਕਰਦੇ ਪੋਸਟ ਮੈਂ ਮੰਗਦਾ ਪੋਸਟਮਾਰਟਮ ਦੀ ਇਨਸਾਫ ਦੀ ਮੰਗ ਕਰਦਾ ਇਨਸਾਫ ਕਿਹਨਾਂ ਅਮੀਦਾਰ ਸ਼੍ਰੀਂਦਰ ਕੁਮਾਰ ਕਿਹੜਾ ਇਲਾਕਾ ਹੈਗਾ ਇਹ ਦਰਸ਼ਨਗਰ ਸਲਾਮਾ ਕੀ ਗੱਲ ਹੋਈ ਹੈ ਮਨੁਸ਼ ਸਵੇਰ 9 ਵਜੇ ਮੇਰੇ ਬੇਟੇ ਨੂੰ ਫੋਨ ਆਇਆ ਵਾ ਤੁਹਾਡੀ ਭੈਣ ਪੂਰੀ ਹੋ ਗਈ ਆ ਇਹ ਆਇਆ ਵਾ ਇੱਥੇ ਆਇਆ ਤੈਨੂੰ ਕਿਹਾ ਇਹਨੇ ਵੇਖਿਆ ਚੱਖਿਆ ਇਹ ਕੰਡਾਈ ਮੈਂ ਪੋਸਟਮਾਰਟ ਕਰਾਣਾ ਸਾਰੇ ਗੱਲ ਬਹਿ ਗਏ ਕੀ ਨਾ ਕੋਈ ਉਹਦਾ ਕਚਾ ਨਾ ਰਜੀ ਪਕਾ ਨਾ ਨੂੰ ਕਿੰਨੇ ਸਾਲ ਹੋ ਗਏ 5 26 ਸਾਲ ਹੋ ਗਏ ਕੀ ਕਾਰਨ ਤੁਹਾਨੂੰ ਲੱਗਦਾ ਕਿ ਵੈਸੇ ਡੈਥ ਹੋਈ ਹੈ ਕਿ ਜਾਂ ਕੋਈ ਦਿੱਤਾ ਗਿਆ ਸੋਹਰੇਆਂ ਵੱਲੋਂ ਕਿਸ ਤਰ੍ਹਾਂ ਦਾ ਵਿਆਹ ਦੇਖੋ ਜਿਉਂ ਵਿਆਹ ਹੀ ਛਤਰੀ ਖਾਂਦੀ ਆਈ ਕਾਰਨ ਕੀ ਹਾਂਜੀ ਕਾਰਨ ਕੀ ਕਾਰਨ ਅੰਦਰ ਹੀ ਢਕੀਦਾ ਕਦੀ ਸਾਡੇ ਘਰ ਜਦੋਂ ਆਣਾ ਸੀ ਕੋਈ ਗੱਲ ਕਹਣਾ ਤੇਰੇ ਘਰ ਉਹ ਹੈ ਜਾਂ ਸਾਡੇ ਘਰ ਕੋਈ ਨਹੀਂ ਜਰਾ ਉਹ ਹੀ ਘਰ ਤੇਰਾ ਉਹ ਫਿਰ ਚੁੱਪ ਜਾ ਜੋ 1.5 ਸਾਲ ਵਿਆਹ ਬੈਨ ਹੋ ਗਿਆ ਮੁੰਡੇ ਨੇ ਵਿਆਹ ਨੂੰ ਕੀਤੇ ਨੇ ਸਭ ਪਾ ਜੇ ਸਾਡੇ ਨਾਲ ਦੋ ਚੜ੍ਹਿਆ ਵਿਆਹ ਕੀਤਾ ਉਹਦਾ ਬਹੁਤ ਜ਼ਿਆਦਾ ਕਲੇਸ਼ ਪੈ ਗਿਆ ਇਹਦੇ ਘਰ ਦੇ ਵਿੱਚ ਕੀ ਕਲੇਸ਼ ਦਾ ਕਾਰਨ ਕੀ ਸਮਝਦੇ ਠੀਕ ਕਰ ਜਬਾਨ ਉਹਦੀ ਸਾਡੇ ਜਵਾਈ ਦੀ ਜਬਾਨ ਨਹੀਂ ਹੈਗੀ ਨੂਨ ਵੀ ਕੁੱਤੀ ਹੈ ਫਲਾਣੇ ਨੇ ਵੀ ਕੁੱਤੀ ਹੈ ਤੂੰ ਵੀ ਕੁੱਤੀ ਹੈ ਅੱਜ ਜਿਹੜਾ ਤੁਹਾਨੂੰ ਫੋਨ ਆਇਆ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਮੈਂ ਮੈਂ ਜਿਹੜੀ ਲਾਈ ਉਹੀ ਬੋਲੀ ਘਰ ਬੈਠਾ ਹਾਂ ਜੀ ਮੈਨੂੰ ਤਾਂ ਮੁੰਡੇ ਨੇ ਫੋਨ ਕੀਤਾ ਭੈਣਪੂਰੀ ਹੋ ਗਈ ਕੀ ਲੱਗਦਾ ਬਿਮਾਰ ਸਨ ਕਿ ਕੋਈ ਬਿਮਾਰ ਨਹੀਂ ਕੋਈ ਬਿਮਾਰੀ ਪਰसों ਮੈਨੂੰ ਫੋਨ ਕੀਤਾ ਫੋਨ ਜੱਕਰ ਪਰसों ਮੈਨੂੰ ਫੋਨ ਕੀਤਾ ਮੈਂ ਠੀਕ ਠਾਕ ਜੇ ਸਾਰੇ ਆਂਦੇ ਠੀਕ ਠਾਕ ਆ ਕਿਉਂ ਅਗਮਨਾਰੀ ਫੋਨ ਬੰਦ ਕਰਦਾ ਕਿਉਂ ਕਰੀ ਕੋਈ ਜਿਹੜੀ ਡੈਥ ਹੋਈ ਜਾਂ ਇਹਨਾਂ ਦੇ ਕੋਈ ਨਿਸ਼ਾਨ ਮਾਰਕਡਾਈ ਤੇ ਜੱਸ ਹੈਗੇ ਹੈਗੇ ਤੇ ਲੱਗਦਾ ਕਿ ਨੇਚਰਲ ਦੇ ਅਥਿਆ ਕਿ ਜਾਂ ਇਹਨਾਂ ਦਾ ਜਿੱਦਾਂ ਵੀ ਦਿੱਤਾ ਗਿਆ ਕੁਝ ਦਿੱਤਾ ਗਿਆ ਦਿੱਤਾ ਗਿਆ ਤੁਸੀਂ ਸੋਰੇ ਇੱਥੇ ਪਹੁੰਚੇ ਹੋ ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਕਿਦਾਂ ਤੁਹਾਡੇ ਨਾਲ ਵਿਵਾਦ ਕਿਦਾਂ ਤੇਰੇ ਭਰਾ ਦੇ ਹੱਥ ਬੈਗੇ ਨੇ ਇਹਦੇ ਹੱਥੀ ਵੇਦੇ ਆ ਵੇਖੋ ਤੇਰੇ ਲੜਕੀ ਬਰਵਾ ਤੇ ਸੋਰੇ ਔਟੋ ਮਾਰਕੀਤੀ ਦੇ ਨਹੀਂ ਨਹੀਂ ਆ ਲੜਕੀ ਦੇ ਸੋਰੇ ਇਹਾਰੇ ਸਾਰੇ ਹੱਥੀ ਵੇਦੇ ਨੇ ਕਿਸ ਦੇ ਲੋਹ ਹੱਥੀ ਵੇ ਇਹਨੇ ਕਿਹਾ ਮੈਂ ਪੋਸਟਮਾਰਕਰ ਆਣਾ ਉਹ ਵੰਦੇ ਹੀ ਕਰਾਂ ਨਹੀਂ ਦੇਣਾ ਤੇ ਹੱਥੀ ਬੈਗੇ ਸਾਰੇ ਕਿਸ ਸਮਝਦੇ ਕਿ ਇਹ ਕੋਈ ਬਿਮਾਰੀ ਕਰਨੀ ਹੈ ਕੋਈ ਕੋਈ ਬਿਮਾਰੀ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਮੰਗੀ ਕਰਦੇ ਨੇ ਕੁਝ ਨਹੀਂ ਕਲੀ ਮੰਗ ਕੀਤੀ ਉਹਨਾਂ ਨੇ ਨਹੀਂ ਤੁਸੀਂ ਕੀ ਮੰਗ ਕਰਦੇ ਆਹ ਇਨਸਾਫ ਹੋਣਾ ਚਾਹੀਦਾ ਸੋਹਣੇ ਸਕੇ ਦੇ ਮੱਧ ਵਾਲੇ ਸੁਦਰਿੰਦਰ ਗਿੰਦਰਾ ਜੁਨਿਸਟੀ ਹਾਲ ਫਰੂਟ ਐਂਡ ਵੈਜੀਟੇਬਲ ਟ੍ਰੇਡਰਸ ਐਸੋਸੀਏਸ਼ਨ ਸਬਜ਼ੀ ਮੰਡੀ ਵੱਲ ਸਰ ਜੀ ਜਿਹੜਾ ਕੀ ਗੱਲ ਹੋਈ ਹੈ ਜੀ ਸਾਰੇ ਸਾਡੀ ਮੰਡੀ ਦੇ ਵਿੱਚ ਲੜਕਾ ਕੰਮ ਕਰਦਾ ਕਾਕਾ ਪੂਰੀ ਭੈਣ ਆ ਨੂੰ ਉਹ ਜੋ ਸਾਨੂੰ ਇੱਥੇ ਆ ਕੇ ਪਤਾ ਲੱਗਾ ਹੈ ਉਹ ਲੜਕਾ ਹੋਰ ਆ ਇੱਕ ਹਰੇਸ਼ਤ ਤੇ ਉਹਦਾ ਹਸਬੰਡ ਹੈ ਉਹ ਦੋਵਾਂ ਨੇ ਰਲ ਕੇ ਇਹਨੂੰ ਪਿਛਲੇ ਕਈ ਸਾਲਾਂ ਤੋਂ ਹੀ ਮਾਰਦੇ ਕੁੱਟਦੇ ਪਏ ਆ ਔਰ ਅੱਜ ਜੋ ਕਿ ਇਹ ਸਾਬਤ ਕਰਦੇ ਪਏ ਆ ਕਿ ਆਤਮ ਹਤਿਆ ਜਦ ਕਿ ਜੋ ਬਿਆਨ ਉਹਨਾਂ ਦੇ ਘਰਦਿਆਂ ਦੇ ਆ ਔਰ ਉਹਨੂੰ ਪੁਲਿਸ ਰਿਕਾਰਡ ਨਹੀਂ ਕਰਦੀ ਪਈ ਜਦ ਕਿ ਜੋ ਵੇਖਿਆ ਥੇ ਔਰ ਸਾਰਿਆਂ ਕੋਲ ਪੁੱਛਿਆ ਉਹਦੇ ਮੁਤਾਬਕ ਇਹਨੂੰ ਮਾਰਿਆ ਗਿਆ ਔਰ ਔਰੇ ਸਰੀਰ ਦੇ ਉੱਤੇ ਇਹੋ ਜਿਹੇ ਨਿਸ਼ਾਨ ਲੱਗੇ ਆ ਸੱਟਾਂ ਦੇ ਔਰ ਮੂੰਹ ਦੇ ਉੱਤੇ ਤੇ ਸਾਫ਼ ਜਾਹਰ ਹੋ ਰਿਹਾ ਕਿ ਪਹਿਲੇ ਮਾਰਿਆ ਕੁੱਟਿਆ ਗਿਆ ਔਰ ਕੱਲ ਉਹਨੇ ਫੋਨ ਕਰਕੇ ਵੀ ਆਪਣੀ ਭੈਣ ਨੂੰ ਕਿਹਾ ਕਿ ਮੈਂ ਬੜੀ ਦੁਖੀ ਆ ਮਨੂੰ ਇਹ ਮਾਰਦੇ ਕੁੱਟਦੇ ਆ ਔਰ ਇਹਦੇ ਵਿੱਚ ਜੋ ਉਹਨਾਂ ਦੇ ਘਰ ਦੇਆਂ ਕੋ ਪਤਾ ਲੱਗਾ ਮੁੰਡਾ ਔਰਾ ਪਹਿਲੇ ਹੀ ਉਹਨੂੰ ਬੋਟ ਕੁੱਟਦਾ ਹੁੰਦਾ ਸੀ ਔਰ ਕਈ ਵਾਰੀ ਕੁੱਟਿਆ ਫੇਰ ਉਹ ਮਾਂ ਪੁੱਤ ਦਾ ਨਾਤਾ ਇਹੋ ਜਿਹਾ ਹੁੰਦਾ ਮਾਂ ਫੇਰ ਤਰਸ ਖਾ ਜਾਂਦੀ ਰਹੀ ਆ ਉਹ ਕੱਲ ਔਰਾ ਨਤੀਜਾ ਇਹ ਨਿਕਲਿਆ ਵਾ ਕਿ ਉਹਨੂੰ ਮਾਰ ਹੀ ਦਿੱਤਾ ਅੱਜ ਜਿਹੜਾ ਤੁਹਾਨੂੰ ਕੀ ਲੱਗਾ ਫਿਰ ਅੱਜ ਪੁਲਿਸ ਕਮਿਸ਼ਨਰ ਸਾਹਿਬ ਨੂੰ ਕੀਤਾ ਫੋਨ ਉਹਨਾਂ ਨੇ ਫਿਰ ਏਸੀਬੀ ਸਾਹਿਬ ਨੂੰ ਭੇਜਿਆ ਏਸੀਬੀ ਸਾਹਿਬ ਨੇ ਪੂਰਾ ਯਕੀਨ ਦਵਾਇਆ ਵਾ ਕਿ ਮੈਂ ਪੂਰੇ ਇਨਸਾਫ ਦਵਾਵਾਂਗਾ ਜੋ ਵੀ ਇਹ ਪੋਸਟਮਾਰਟਮ ਤੋਂ ਬਾਅਦ ਰਿਪੋਰਟ ਸਾਹਮਣੇ ਆਂਦੀ ਹੈ ਉਹਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ ਇਹਦੇ ਵਿੱਚ ਕਿਸੇ ਦਾ ਦਬਾਅ ਜਾਂ ਕਿਸੇ ਦੇ ਪ੍ਰੈਸ਼ਰ ਥੱਲੇ ਆ ਕੇ ਕੰਮ ਨਹੀਂ ਕੀਤਾ ਜਾਏਗਾ ਕੀ ਲੱਗਦਾ ਕਿ ਕਤਲ ਨੂੰ ਜਿਹੜਾ ਵਾ ਉਹ ਅਕਮਰ ਦਾ ਨਾਮ ਦਿੱਤਾ ਜਾ ਇਹ ਹੋਇਆ ਕਤਲ ਹੀ ਹੈ ਇਹ ਉਹਨੂੰ ਨਾਮ ਬਣਾਉਂਦੇ ਪਿਆ ਆਤਮ ਹਿਆਰਾ ਔਰ ਜੋ ਕੁਛ ਸਾਹਮਣੇ ਉਹਦਾ ਮੁੰਡਾ ਬੋਲ ਰਿਹਾ ਔਰ ਉਹਦੇ ਭਰਾ ਨੂੰ ਵੀ ਕੁੱਟਿਆ ਇੱਕ ਬੰਦੇ ਦੀ ਭੈਣ ਮਰ ਗਈ ਹੈ ਉਹ ਆਪਣੇ ਘਰ ਵੇਖਣ ਆਇਆ ਵਾ ਤੇ ਉਹਨੂੰ ਹੀ ਉਲਟਾ ਕੁੱਟਣਾ ਆਪਣਾ ਇਹਦਾ ਮਤਲਬ ਇਹ ਹੈ ਵਾ ਕਿ ਉਹ ਮੁੰਡਾ ਆਪਣੇ ਆਪ ਚ ਹੀ ਨਹੀਂਗਾ ਆਪਣੇ ਆਪ ਤੋਂ ਬਾਹਰ ਕੀ ਲੱਗਦਾ ਕਿ ਗੁੱਸਾ ਇੰਨਾ ਜ਼ਿਆਦਾ ਕਿ ਉਹ ਗੁੱਸੇ ਵਿੱਚ ਆ ਕੇ ਇਹ ਸਾਰੇ ਪਰਿਵਾਰ ਨੂੰ ਪਤਾ ਵਾ ਕਿ ਉਹ ਮੁੰਡਾ ਬਹੁਤ ਵੱਡਾ ਕਰੋਧੀ ਹੈ ਉਹ ਹਰ ਕਿਸੇ ਨੂੰ ਮਾਰਦਾ ਕੁੱਟਦਾ ਮਾਰਕਟਾਈ ਕਾਮ ਦੇ ਜਿਸ ਤਰ੍ਹਾਂ ਘਰ ਵਾਲਿਆਂ ਦਾ ਬਿਆਨ ਹੈ ਕਿ ਭੈਣ ਜਿਹੜੀ ਇੱਦਾਂ ਦੀ ਬੇਟੀ ਨੂੰ ਮਾਰ ਦਿੱਤਾ ਗਿਆ ਵਾ ਕਿ ਉਹਦਾ ਵੱਲੋਂ ਕੋਈ ਤੱਤ ਸਾਹਮਣੇ ਆਇਆ ਉਹ ਕਹਿੰਦੇ ਜੀ ਇਹ ਆਤਮ ਹਤਿਆ ਕਰ ਰਹੀ ਸੀ ਚੁੰਨੀ ਗੱਲ ਤੇ ਗਈ ਸੀ ਜਦੋਂ ਕਿ ਮੀਡੀਆ 'ਚ ਉਹਨਾਂ ਦਾ ਹੀ ਬਿਆਨ ਆ ਲੜਕੇ ਦਾ ਕਿ ਜਦੋਂ ਅਸੀਂ ਉਹਨਾਂ ਨੂੰ ਲਾਇਆ ਉਦੋਂ ਉਹਨਾਂ ਦੀ ਚੁੰਨੀ ਜਿਹੜੀ ਗੱਲ ਵਿੱਚ ਸੀ ਤਾਂ ਉਦੋਂ ਉਹਨਾਂ ਦਾ ਡੈਥ ਜਿਹੜੀ ਥੋੜੇ ਥੋੜੇ ਪ੍ਰਾਂ ਚੱਲ ਰਹੇ ਸੀ ਦੇਖੋ ਲਾਇਆ ਇਹਨਾਂ ਨੇ ਜਾਂ ਭੁੰਜੋ ਚੁੱਕਿਆ ਜਾਂ ਆਪ ਮਾਰਿਆ ਇਕ ਕਿਸੇ ਨੇ ਨਹੀਂ ਦੇਖਿਆ ਸਵਾਏ ਉਹਨਾਂ ਨੇ। ਜੀ। ਉਹੋ ਜੋ ਮਰਜ਼ੀ ਉਹ ਸਟੋਰੀ ਬਣਾਈ ਜਾਣ। ਅਸੀਂ ਜੋ ਇਰਤੇ ਕੰਪਲੇਂਟ ਦੇਨੇ ਆ ਕਿ ਉਹ ਕਤਲ ਕੀਤਾ ਇਹਨਾਂ ਨੇ ਔਰ ਦੋਵੇਂ ਪੁੱਤਰ ਨੇ ਤੇ ਘਰ ਵਾਲੇ ਨੇ ਕੀਤਾ ਰਜੇਸ਼ ਕੁਮਾਰ ਨੇ ਤੇ ਡੜਾਰਾ ਮੁੰਡਾ ਹਰਸ਼ ਦੋਵਾਂ ਨੇ ਰਲ ਕੇ ਕੀਤਾ। ਏਸੀਪੀ ਸਾਹਿਬ ਆਏ ਨੇ ਜਿਹੜਾ ਉਹਨਾਂ ਨੇ ਕੀ ਤੁਹਾਨੂੰ ਉਹ ਉਹਨਾਂ ਨੇ ਦੇਖੋ ਜੀ ਆਈਪੀਐਸ ਅਫਸਰ ਹੈ। ਵੈਸੇ ਵੀ ਸੁਖਬੀਰ ਸਿੰਘ ਜੀ ਐਸਐਸਓ ਸਾਹਿਬ ਦੋਵੇਂ ਬਹੁਤ ਇਮਾਨਦਾਰ ਤੇ ਸਖਤ ਅਫਸਰ ਹੈ। ਸਾਨੂੰ ਪੂਰੀ ਉਮੀਦ ਹੈ ਕਿ ਪੂਰਾ ਪੂਰਾ ਇਨਸਾਫ ਦੇਣਗੇ ਰਜੇਸ਼ ਕੁਮਾਰ ਮੇਰੇ ਇੱਥੇ ਦਾ ਪਰੇਸ਼ਾਨ ਮੇਰੀ ਭਾਈ ਸੇ ਜੀ ਇਹਨਾਂ ਸਾਲ ਹੋ ਗਏ ਵਿਆਹ ਨੂੰ ਹੋਏ 26 ਸਾਲ ਬੱਚਾ ਕੋਈ ਬੇਟਾ ਅੱਜ ਕੀ ਗੱਲਬਾਤ ਹੋਈ ਗੱਲਬਾਤ ਕੋਈ ਨਹੀਂ ਹੋਈ ਆ ਬਸ ਜਦੋਂ ਗੁੱਸਾ ਕਰਦੇ ਆ ਜਾਂਦਾ ਉਹ ਗੁੱਸਾ ਆਇਆ ਕਿਸੇ ਗੱਲ ਤੋਂ ਉਹ ਕਹਿੰਦੀ ਮੇਰੇ ਪੁੱਤਰ ਨੂੰ ਕੁਛ ਨਾ ਕਹੋ ਕਿ ਮੇਰੇ ਯਾਤਕੀ ਗਰਮ ਮੈਂ ਗੁੱਸਾ ਕਰਦਾ ਵਾਂ ਤੇ ਉਹਨੇ ਉਹ ਗੁੱਸੇ ਦਾ ਖਵਾਜਾ ਆਪਣੇ ਤੇ ਲਾਵੇ ਉਹਨੇ ਆਪਣਾ ਟੌਰਚਰ ਕਰ ਲਿਆ ਨਾ ਮੇਰੇ ਹੱਤਾ ਪਹਿਲੇ ਵੀ ਲੜਾਈ ਨਾ ਕੋਈ ਲੜਾਈ ਨਹੀਂ ਤੇ ਕੀ ਸਮਝ ਦੀ ਅੱਜ ਜਿਹੜਾ ਇਹਨਾਂ ਨੇ ਇਹ ਕੰਮ ਹੋਇਆ ਵਾ ਬੱਸ ਠੀਕ ਗਿਆ ਇਹ ਦਾ ਕੁੱਤਾ ਬਹਾਨੇ ਕਰ ਸਕਦਾ ਹੋ ਕੁਛ ਨਹੀਂ ਕਰ ਸਕਦਾ ਜੀ ਮੇਰਾ ਕਾਰ ਡੋਲਾ ਸੀ ਕੁਛ ਨਹੀਂ ਕੀਤਾ ਇਹਦੇ ਚ ਮੇਰਾ ਕੋ ਮੇਰਾ ਜਿਹੜਾ ਕਾਰਾ ਮੈਨੂੰ ਪਤਾ ਨਾ ਮੇਰਾ ਘਰ ਖਰਾਬ ਹੋਇਆ ਮੈਂ ਕਿਤੇ ਘਰ ਜੀ ਨਾ ਮੈਂ ਕੋਈ ਜਵਾਨ ਤੇ ਬੁੱਢਾ ਹੋ ਗਿਆ ਮੈਂ ਫੋਨ ਕੀਤਾ ਭਾਈ ਨੂੰ ਮੈਂ ਕਹਿੰਦਾ ਘਰ ਵਾਲਿਆਂ ਨੂੰ ਕਹਿਣਾ ਕਿ ਅਕਸਰ ਤੁਹਾਡਾ ਲੜਾਈ ਹੁੰਦੀ ਹੈ ਦੇਖੋ ਮੇਰੀ ਗੱਲ ਸੁਣੋ ਕਾਰ आले ਇਕਲੇ ਨਹੀਂ ਗਏ ਕਾਰਾ ਵੀ ਤੇ ਮੇਰੀ ਕੁੜੀ ਗਰੀ ਆ 15 ਧਰੀ ਗਰੇ ਹਨ ਪੁੱਛੋ ਮੇਰੀ ਸਾਰੇ ਦੀ ਕੁੜੀ ਜਿੰਦਾ ਮੈਂ ਵਿਆਹ ਕੀਤਾ ਵੇ ਮੈਂ ਕੀ ਕੀ ਨਹੀਂ ਕੀਤਾ ਇਸ ਘਰ ਤੇ ਮੈਂ ਵਿਆਹ ਕੀਤਾ ਵੇ ਸਭ ਕੁਝ ਕੀਤਾ ਵੇ ਤੇ ਮੈਨੂੰ ਇਹ ਮਤਲਬ ਕਿ ਅਸਹਾਇ ਦਾ ਨਾ ਕੋਈ ਨਿਯਾਇਦਾ ਨਾ ਹੋ ਗਿਆ ਨਾ ਅੱਜ ਅਗਰ ਮੈਂ ਆਪਣੀ ਜਨਾਨੀ ਕੋਲ ਸ਼ਰਮ ਮੈਂ ਕਹਾਂ ਲੱਖ ਨਹੀਂ ਤੁਸੀਂ ਆਪਣੀ ਮਸ਼ੀਨ ਨੂੰ ਕਹਿੰਦੇ ਕੁਛ ਘੱਟ 100 ਕਿਲੋ ਹੁੰਦੇ ਕੁਛ ਮਸ਼ੀਨ ਨੂੰ ਨਹੀਂ ਕਹਿੰਦੇ ਤੂੰ ਚੁੱਪ ਕਰਕੇ ਦੇ ਦੇ ਲੈਂਦੇ ਹੋ ਨੋ ਕਹਦਾ ਜਵਾਬ ਦੇ ਅੱਜ ਕੀ ਲੱਗਦਾ ਕਿ ਐਸੇ ਛੋਟਾ ਜਿਹਾ ਝਗੜਾ ਜਿਹੜਾ ਹੋਏ ਇੱਕ ਜਾਨ ਦੇ ਵਾਸਤੇ ਸਬਤ ਹੋਇਆ ਬਸ ਅਗਰ ਨਾਲ ਲੜਾਈ ਹੁੰਦੀ ਕੋਈ ਪਤਾ ਨਹੀਂ ਲੱਭੀ ਤੇ ਟਾਈਮ ਦਾ ਸਵੇਰਾ ਦਾ ਕੋਈ ਪਤਾ ਨਹੀਂ ਹੁੰਦਾ ਜਦੋਂ ਕਿਸੇ ਦਾ ਕੋਈ ਦਿਮਾਗ ਦਾ ਗੁੱਸਾ ਜਿਹੜਾ ਬڑے-ਬڑے ਕਾਨੂੰ ਹੋ ਜਾਂਦੇ ਨੇ ਦੁਸਤਾਂ ਦੇ ਵਿੱਚ ਮੇਰੀ ਕਿਸਮਤ ਇਦਾਂ ਲਿਖੀ ਕਹਿਣਾ ਤੇ ਕਿਆ ਦਾ ਕੀ ਤੁਹਾਡੇ ਵੱਲੋਂ ਦੇਖੋ ਉਹਨਾਂ ਨੇ ਉਹ ਮਾਪਿਓ ਨੇ ਉਹ ਕਹਿ ਸਕਦੇ ਨੇ ਉਹਨਾਂ ਦਾ ਰਾਈਟ ਮੰਦਾ ਲੇਕਿਨ ਜਿਹੜਾ ਜਿੰਦਾ ਬੀਤਦਾ ਪਤਾ ਉਹਨੂੰ ਹੁੰਦਾ ਮੇਰਾ ਘਰ ਖਰਾਬ ਹੈ ਮੈਨੂੰ ਪਤਾ ਮੇਰਾ ਕੀ ਮੇਰਾ ਕੀ ਬੀਤੀ ਆ ਮੈਂ ਕਹਿੰਦੇ ਸਰ ਜੀ ਨਾ ਉਹ ਅੱਜ ਨੂੰ ਜੋ ਮਰਦੀ ਕਹਿਦਾ ਉਹਨਾਂ ਨੂੰ ਇਹ ਚੀਜ਼ ਦੇਖੀ ਗਈ ਆ ਉਹਨਾਂ ਦਾ ਇਹ ਚੀਜ਼ ਵੀ ਅੰਨਾ ਕਰਦਾ ਅੱਜ ਤੋਂ 10-15 ਦੇ ਬੈਲਗਰ ਮੈਂ ਰੇੜੇ ਤੇ ਮੈਂ ਚਲਾ ਗਿਆ ਸਾਂ ਤੇ ਮੇਰੇ ਸਾਲੇ ਦੀ ਕੁੜੀ ਗਈ ਆ ਤੇ ਮੈਨੂੰ ਕਹਿੰਦੇ ਰਜੇ ਜੀ ਮੈਜੀ ਪਪਾ ਕਹਦਾ ਇਹ ਨਾ ਨਿਹਾਂ ਦਾ ਨਹਿਰਾ ਦੇ ਗੱਲਬਾਤ ਤੁਸੀਂ ਕਰਨੀ ਹੈ ਮੈਨੂੰ ਕੋਈ ਗੱਲ ਨਹੀਂ ਕੋ ਪੋਤਰੀ ਪੋਤਰੀ ਕਹਿੰਦੇ ਤੁਸੀਂ ਗੱਲ ਕਰਨੀ ਮੈਂ ਠੀਕ ਹੈ ਕੋਈ ਗੱਲ ਨਹੀਂ ਡੈਡੀ ਜੋ ਹੋਏਗਾ ਟਾਈਮ ਸਿਰ ਪੇਰਾ ਹੈ ਅਗਰ ਕੋਈ ਗੱਲ ਮੈਂ ਕਰਾਂ ਹਾਂ ਮੈਂ ਕੋਈ ਗੱਲ ਨਹੀਂ ਹੋ ਜੇਗੀ ਉਦੋਂ ਮੈਂ ਚੰਗਾ ਸਾਂ ਅੱਜ ਮੈਂ ਕਹ ਦੱਸਦਾ ਵੀ ਤੁਹਾਡੀ ਕੁੜੀ ਦੇ ਮੈਨੂੰ ਇਹ ਗੱਲਬਾਤ ਹੋਈ ਹੈ ਤੇ ਮੈਂ ਕਹਿੰਦਾ ਤੇ ਮੈਂ ਮੜਾ ਹੋ ਗਿਆ ਅੱਜ ਮੈਂ ਅੱਜ ਮੈਂ ਮੜਾ ਹੋ ਗਿਆ ਤੋੜਦਾ ਨਹੀਂ ਲੜਾਈ ਚਾਹਦਾ ਲੜਾਈ ਚਾਹ ਰਾਮਾ ਬੰਦੇ ਨੂੰ ਸੁਣ ਲੈ ਤੁਸੀਂ ਜਾਨਾ ਹਾ ਉਹ ਦੋ ਦੋ ਦਾ ਛੋਟੀ ਛੋਟੀ ਗੱਲ ਤੇ ਚੱਲ ਪੜੇ ਭਾਈ ਸਰ ਘਰ ਟਿਕੜਾ ਹੁੰਦਾ ਮੇਰਾ ਘਰ ਵੇਖ ਘਰ ਟਿੰਗਾ ਲੜਾਈ ਦੇ ਵਿੱਚ ਸਾਡਾ ਕੋਈ ਲੜਾਈ ਝਗੜਾ ਨਹੀਂ ਗਾ ਸਾਡੇ ਦੰਦੇ ਮੇਰੇ ਉਹ ਦਿਨ ਮਰਜੀ ਮੈਲੇ ਪੈਸਾ ਮੈਂ ਖਜਾਨੇ ਦੇ ਡਰ ਕੇ 50 ਸਾਲ ਖਜਾਨੇ ਕੋਲੋਂ ਜਨਰਲ ਬੁਰਾ ਤੋੜਦਾ ਨਹੀਂ ਸਾ ਮੈਂ ਆ ਮੇਰੀ ਟੁੱਟੀ ਹੋਈ ਜਾਨ ਮਰੇ ਗਏ ਜਾਨਵਰਾਂ ਨੂੰ ਸਖਾਣਾ ਜਾ ਮੈਂ ਤੇ ਆਪਾਂ ਦੋਵੇਂ ਜਾਵਾਂ ਤੇ ਸਾਡੇ ਨਾਲ ਜਾ ਕੇ ਮੈਂ ਅਸੀਂ ਬਾਅਦ ਜਾਂਦੇ ਤੁਹਾਡੇ ਨਾਲ ਪਹਿਲੇ ਮੈਂ ਤਾਂ ਰਜਨਵਰਾਂ ਜਾਨਵਰਾਂ ਮੋਦਾ ਕਰ ਰਹਾ ਸੀ ਮੋਦਾ ਕਰ ਰਹਾ ਸੀ ਜੀ ਟਾਈਮ ਸੇੜਾਦਾ ਸੀ ਟਾਈਮ ਸਮੇਂ ਹੱਤਾ ਲਗਾ ਸੀ ਬਸ ਇੱਕ ਕ ਵੇਲੇ ਦਾ ਮੇਰੇ ਕਰਮਾਂ ਚ ਲਿਖਿਆ ਸੀ ਵੀ ਮੈਨੂੰ ਲਾਂਤਾ ਮਿਲਨੇ ਪੈ ਗਿਆ ਇੱਕ ਮਜ਼ਾ ਕਰਦਾ ਕੁਛ ਨਹੀਂ ਜਸ਼ਮੇ ਲਾਇਕ ਮਜ਼ਾ ਕਰਦਾ ਉਹਨੂੰ ਲਾਂਤਾ ਮਿਲਦੇ ਮੈਂ ਉਹ ਇਨਸਾਨਾ ਚਾਹ ਜੇ ਬਸ ਮੁੱਕਦੀ ਗੱਲ ਹੈ ਜੀ ਇਹ ਸਾਨੂੰ ਰਿਪੋਰਟ ਆਈ ਸੀ ਕਿ ਇੱਥੇ ਇੱਕ ਜੜੀ ਹੈਗੀ ਆ ਉਹਨਾਂ ਨੇ ਵਾਹ ਲਾਇਆ ਤੇ ਜਦੋਂ ਇੱਥੇ ਆ ਕੇ ਆਪਾਂ ਉਹਨੂੰ ਗੁਸ਼ਗਿਸ਼ ਕੀਤੀ ਹੈ ਤੇ ਜਿਹੜੇ ਉਹਨਾਂ ਦੇ ਬੇਟੇ ਹੈਗੇ ਆ ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਜਦੋਂ ਮੈਂ ਰੂਮ ਚ ਬੜਿਆ ਤੇ ਉਹ ਪਹਾਲਾਂ ਦੀ ਕੋਸ਼ਿਸ਼ ਕਰਦੇ ਪਏ ਸੀਗੇ ਤੇ ਉਹ ਜਦੋਂ ਉਹਨਾਂ ਨੂੰ ਉਸ ਟਾਈਮ ਉਹਨਾਂ ਦੇ ਜਿਹੜਾ ਸਾਹ ਚੱਲਦਾ ਪਿਆ ਸੀਗਾ ਤੇ ਉਹ ਲੈ ਕੇ ਫਿਰ ਹਸਪੀਟਲ ਗਏ ਪਰ ਉੱਥੇ ਜਾਂਦੇ ਜਾਂਦੇ ਉਹਨਾਂ ਨੂੰ ਡਰਾਡ ਡੈੱਡ ਕੋਸ਼ਿਸ਼ ਦਿੱਤਾ ਗਿਆ ਸਰ ਬਿਆਨਾਂ ਮੁਤਾਬਕ ਹੀ ਉਸ ਬੇਟੇ ਦਾ ਬਿਆਨ ਹੈ ਕਿ ਜਦੋਂ ਮੈਂ ਅੰਦਰ ਗਿਆ ਉਹਨਾਂ ਨੇ ਗੱਲ ਕੀਤੀ ਜਿਹੜੀ ਚੁਣੀ ਪਈ ਹੋਈ ਸੀ ਤਾਂ ਬਿਲਕੁਲ ਨੰਮਕੇ ਹੈ ਸਰ ਜੀ ਤੁਹਾਨੂੰ ਬਿਆਨ ਦਿੱਤੇ ਗਏ ਸੀ ਕੋਸ਼ਿਸ਼ ਕਰ ਰਹੇ ਹਾਂ ਇਹ ਤਾਂ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਪੋਸਟ ਮਾਰਨ ਤੋਂ ਬਾਅਦ ਪੂਰਾ ਕਲੀਅਰ ਹੋ ਜਾਊਗਾ ਜੀ ਕਿ ਉਹ ਡੈਥ ਦਾ ਕੌਸ ਕੀ ਹੈਗਾ ਉਸ ਦਿਨ ਪਹਿਲੇ ਹਫਤਾ ਪਹਿਲੇ ਵੀ ਇਹਨਾਂ ਦੀ ਘਰ ਵਾਲਿਆਂ ਨੇ ਦੱਸਿਆ ਗਿਆ ਕਿ ਲੜਾਈ ਝਗੜਾ ਤਕਰੀਬਨ ਨਹੀਂ ਚੱਲਦਾ ਰਹਿੰਦਾ ਸੀ ਕਿਸੇ ਪਰਸਨਲ ਇਹਨਾਂ ਦੀ ਕੋਈ ਗੱਲਬਾਤ ਹੋਣ ਲੱਗੀ ਅੱਜ ਉਹਨਾਂ ਦਾ ਕਹਿਣਾ ਕਿ ਇਹਨਾਂ ਦੇ ਉਸ ਰਿਲੇਂਸ਼ਿਪ ਲੈ ਕੇ ਜਿਹੜਾ ਵਾ ਉਹ ਇਸ ਪੈਨ ਨੂੰ ਜਿਹੜਾ ਵਾ ਉਹ ਤੇ ਹੁਣ ਕ੍ਰਿਮੀਨਲ ਵੀ ਇਨਵੈਸਟੀਗੇਸ਼ਨ ਬੰਦਾ ਕਰਦੇ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਐਗਜ਼ੈਕਟਡਾ ਕੌਜ਼ ਹੈਗਾ ਉਹ ਦੱਸਾਂਗੇ ਕਿ ਇਹ ਕਿਉਂ ਹੋਇਆ ਕਿ ਡਿਪਰੈਸ਼ਨ ਸੀਗਾ ਜਾਂ ਕੋਈ ਹੋਰ ਗੱਲ ਹੈਗੀ ਆ ਇਆ ਕੋਈ ਕਰ ਦੇ ਵਿੱਚ ਗਲੇਸ਼ ਹੈਗਾ ਇਹ ਤੇ ਹੁਣ ਬਾਅਦ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਉਹ ਬਾਅਦ ਦਾ ਨੋਟ ਹੈ। ਉਹਨਾਂ ਦੀ ਆਈ ਥਿੰਕ ਅੜਤਾਲੀ ਕੇ ਸਾਲ ਹੋ ਗਏ। ਹੁਣ ਸਰ ਪੋਸਟਮਾਨ ਨੂੰ ਜਿਉ ਆਪਾਂ ਪੋਸਟਮਾਨਾਂ ਵਾਸਤੇ ਬੋਰਡ ਨੂੰ ਭੇਜ ਰਹੇ ਹਾਂ ਤੇ ਉਸ ਤੋਂ ਬਾਅਦ ਜਿਹੜੀ ਮੰਦੀ ਕਾਰਵਾਈ ਉਹ ਆਪਾਂ ਕਰਾਂਗੇ ਬਿਆਨਾਂ ਦਾ ਜਿਹੜੇ ਸਟੇਟਮੈਂਟ ਲੈ ਕੇ ਆਪਾਂ ਕਾਰਵਾਈ ਕਰਾਂਗੇ। ਥੈਂਕ ਯੂ।